ਵਡਾਲੀ ਜਦ ਖੁਸ਼ੀਆਂ ਹੀ ਆਈਆਂ ਨੇ, ਰੌਣਕਾਂ ਘਰ ਦੀਆਂ ਹੋਈਆਂ ਸਵਾਈਆਂ ਨੇ। ਨਗਰ ਦੇ ਲੋਕੀ ਆਉਂਦੇ ਦੇੜੇ ਵਧਾਈਆਂ ਨੇ, ਖੁਸ਼ੀਆਂ ਸੀ ਉਦੋਂ ਵਰਤਾਈਆਂ ਏ। ਮਾਤਾ ਗੰਗਾ ਦੇ ਵਿਹੜੇ ਚੰਨ ਸੀ ਚੜਿਆ, ਹੋਈਆਂ ਸੀ ਉਦੋਂ ਰੋਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰੋਸ਼ਨਾਈਆਂ।
ਓ ਬਾਬੇ ਬੁੱਢੇ ਤੋਂ ਸਾਰੇ ਜਸ ਪੈ ਗਾਉਂਦੇ ਨੇ, ਇੱਕ ਦੂਜੇ ਨੂੰ ਸਾਰੇ ਰਸਮਾਂ ਸਮਝਾਉਂਦੇ ਨੇ। ਸਾਰਾ ਪਰਿਵਾਰ ਰਲ ਕੇ ਖੁਸ਼ੀਆਂ ਮਨਾਉਂਦੇ ਨੇ, ਕਰਿਓ ਨਾ ਗੱਲਾਂ ਮਾਨੇ ਆਈਆਂ। ਮਾਤਾ ਗੰਗਾ ਦੇ ਵੇਰੇ ਚੰਨ ਸੀ ਚੜਿਆ, ਹੋਈਆਂ ਸੀ ਉਦੋਂ ਰਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰਸ਼ਨਾਈਆਂ।
ਵਿੱਚ ਖੁਸ਼ੀ ਦੇ ਦਿਸੜੇ ਸੱਜੀਆਂ ਸਰਕਾਰਾਂ ਨੇ, ਸਾਰੇ ਨਗਰ ਦੇ ਵਿੱਚ ਆਈਆਂ ਬਹਾਰਾਂ ਨੇ। ਦੁਖੀਆਂ ਦਾ ਬਾਲੀ ਆਇਆ ਲੈਣ ਲਈ ਸਾਰਾਂ ਨੇ, ਕਰਦੇ ਨੇ ਕਿਆ ਸਰਾਈਆਂ ਏ। ਮਾਤਾ ਗੰਗਾ ਦੇ ਵਿਹੜੇ ਚੰਨ ਸੀ ਚੜਿਆ, ਹੋਈਆਂ ਸੀ ਉਦੋਂ ਰੋਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰੋਸ਼ਨਾਈਆਂ ਏ।
ਓ ਘਰ ਦੇ ਚੋਈ ਪਾਸੀ ਖੁਸ਼ੀਆਂ ਦੇ ਖੇੜੇ ਨੇ, ਤਾਰਨ ਲਈ ਆਇਆ ਆਪ ਸੱਚ ਦੇ ਬੇੜੇ ਨੇ। ਆਉਣਗੇ ਜ਼ਾਲਮ ਨਾ ਫਿਰ ਇਸ ਦੇ ਨੇੜੇ ਨੇ, ਮਾਲਾ ਤੇ ਤੇਗਾਂ ਗਲ ਪਾਈਆਂ। ਮਾਤਾ ਗੰਗਾ ਦੇ ਵਿਹੜੇ ਚੰਨ ਸੀ ਚੜਿਆ, ਹੋਈਆਂ ਸੀ ਉਦੋਂ ਰਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰਸ਼ਨਾਈਆਂ।
ਵੇਖਣ ਲਈ ਪਰੀਆਂ ਉਦੋਂ ਅੰਬਰਾਂ ਤੋਂ ਆਉਂਦੀਆਂ, ਖੁਸ਼ੀਆਂ ਦੇ ਵਿੱਚ ਉਹ ਫੁੱਲ ਬਰਸਾਉਂਦੀਆਂ, ਆਪਣੇ ਸੀਸ ਉਹ ਆਣ ਚੁਕਾਉਂਦੀਆਂ, ਪਲਕਾਂ ਨੇ ਉਹਨਾਂ ਨੇ ਵਿਛਾਈਆਂ ਏ। ਮਾਤਾ ਗੰਗਾ ਦੇ ਵਿਹੜੇ ਚੰਨ ਸੀ ਚੜਿਆ, ਹੋਈਆਂ ਸੀ ਉਦੋਂ ਰੋਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰੋਸ਼ਨਾਈਆਂ।
ਓ ਘਰ ਦੇ ਵਿੱਚ ਦੀਪਾ ਮਾਲਾ ਵੀ ਹੋਈ ਏ, ਖੁਸ਼ੀ ਦੇ ਵਿੱਚ ਸੰਗਤਾਂ ਖੁਸ਼ੀ ਪਰ ਹੋਈ ਏ। ਇਸ ਘਰੋਂ ਨਾ ਕੋਈ ਖੁਸ਼ੀ ਲਕੋਈ ਏ, ਖੇਡਾਂ ਨੇ ਕੀ ਵਰਤਾਈਆਂ।
ਮਾਤਾ ਗੰਗਾ ਦੇ ਵਿਹੜੇ ਚੰਨ ਸੀ ਚੜ੍ਹਿਆ, ਹੋਈਆਂ ਸੀ ਉਦੋਂ ਰੋਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰੋਸ਼ਨਾਈਆਂ।
ਹੀਰੇ ਬਰਸਾਉਂਦੀ ਉੱਤੋਂ ਅੰਬਰਾਂ ਦੀ ਥਾਲੀ ਏ, ਸੰਗਤਾਂ ਦੇ ਕੋਲੋਂ ਜਾਂਦੀ ਖੁਸ਼ੀ ਨਾਲ ਸੰਭਾਲੀ ਏ। ਵਿੱਚ ਵਡਾਲੀ ਆਇਆ ਜਗਤ ਦਾ ਵਾਲੀ ਏ, ਗੱਲਾਂ ਓ ਲਿਖ ਕੇ ਸੁਣਾਈਆਂ ਏ। ਮਾਤਾ ਗੰਗਾ ਦੇ ਵਿਹੜੇ ਚੰਨ ਸੀ ਚੜ੍ਹਿਆ, ਹੋਈਆਂ ਸੀ ਉਦੋਂ ਰੋਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰੋਸ਼ਨਾਈਆਂ ਏ।
ਓ ਗੋਰਾ ਦਾ ਪੁਰਬ ਮਨਾਵਣ ਸੰਗਤਾਂ ਅਜ ਆਈਆਂ ਜੀ, ਸੰਗਤਾਂ ਨੇ ਰਲ ਕੇ ਅੱਜ ਖੁਸ਼ੀਆਂ ਮਨਾਈਆਂ ਜੀ। ਮੋਮੀ ਅਵਤਾਰ ਵੱਲੋਂ ਹੋਣ ਵਧਾਈਆਂ ਜੀ, ਲਿਖ ਕੇ ਸ਼ਾਇਰੀਆਂ ਗਾਈਆਂ। ਮਾਤਾ ਗੰਗਾ ਦੇ ਵਿਹੜੇ ਚੰਨ ਸੀ ਚੜ੍ਹਿਆ, ਹੋਈਆਂ ਸੀ ਉਦੋਂ ਰੋਸ਼ਨਾਈਆਂ ਜੀ ਸੰਗ ਤੇ, ਹੋਈਆਂ ਸੀ ਉਦੋਂ ਰੋਸ਼ਨਾਈਆਂ।